ਹਰ ਬਸੋਖ ਹਰ ਨਾਮ ਵਡਾਏ ਗੁਰ ਪਰਸਾਦ ਨਾਨਕ ਮਤ ਪਾਈ ਗੁਰ ਪਰਸਾਦ ਨਾਨਕ ਮਤ ਪਾਏ ਹਰ ਜਸ ਗਾਏ ਉਹ ਸੰਤ ਜਨਾ ਮਿਲ ਹਰ ਜਸ ਗਾਏ ਉਹ ਸੰਤ ਜਨਾ ਮਿਲ ਹਰ ਜਸ ਗਾਏ ਜਨਾ ਮਿਲ ਸ੍ਰੀ ਓਮਕਾਰ ਸਤਗੁਰ ਪਰਸਾਦ ਸਲੋਕਮ ਦਇਆ ਕਰਣ ਦੁਖ ਹਰਣ ਉ ਚਰਣਾ ਗਨਾਮ ਕੀਰਤਨਹ ਦਿਆਲ ਪਰਖ ਭਗਵਾਨ ਨਾਨਕ ਲਿਪਤ ਨਮਾਇਆ ਦਿਆ ਕਰਣਾ ਦੁਖ ਹਰਣਾ ਉ ਚਰਣਾngਨਾਮ ਕੀਰਤਨ ਹੈ ਦਿਆਲਾ ਪ੍ਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਪਾਹੇ ਬਲੰਦੜੀ ਬੋਜ ਗਾਈ ਰਖੰਦੜੋ ਪ੍ਰਾਪੇ ਆਪ ਜੇ ਨੋ ਪਾਈ ਮੇਧਣੀ ਨਾਨਕ ਸੋ ਪ੍ਰਭ ਜਾਪ ਪਾੜੀ ਜਾ ਪ੍ਰਭ ਭੈ ਦਇਆ ਨਾ ਵਿਆਪੈ ਮਾਇਆ ਕੋਟ ਅਗਾਗਨਾ ਸਾ ਹਰ ਇੱਕ ਧਿਆਇ ਨਿਰਮਲ ਭੈ ਸਰੀਰਾ ਜਨ ਧੂਰੀ ਨਾਇ ਮਨ ਤਨ ਭੈ ਸੰਤੋਖ ਉਰਨ ਪ੍ਰਭ ਪਾਇਆ ਤਰਕਟੰਬ ਸੰਗ ਲੋਗ ਕੁੱਲ ਸਬਾਇ ਮਨ ਤਨ ਪੈ ਸੰਤੋਖ ਪੂਰਨ ਪ੍ਰਭ ਪਾਇ ਤਰਕਟੰਬ ਸੰਗ ਲੋਗ ਕੁੱਲ ਸਬਾਇ be